ਧੰਨ ਧੰਨ ਸਤਿਗੁਰੂ ਗਰੀਬਦਾਸ, ਬੰਧੋ ਨਿਤ ਸੁਬਾਸ਼ਾ। ਚਰਨ ਕਵਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਸਤਨਾਮ। ਗੋੜੀ ਪੂਰਬੀ ਰਵਿਦਾਸ ਜੀਓ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ ਸਤਿਗੁਰਾਂ ਨੇ ਬੜੀਆਂ ਉਦਾਹਰਨਾਂ ਦੇ ਦੇ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਮਨੁੱਖਾ ਜੀਵਨ ਬਾਰੇ ਸਤਿਗੁਰ ਜੀ ਫਰਮਾਨ ਕਰਦੇ ਨੇ, ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੂਝ। ਐਸੇ ਮੇਰਾ ਮਨ ਵਿਖਿਆ ਵਿਮੋਹਿਆ, ਕਛ ਆਰਾ ਪਾਰ ਨਾ ਸੂਝ। ਸਗਲ ਪਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ। ਰਹਾਉ। ਸਗਲ ਭਈ ਮਤ ਮਾਧਵਾ, ਤੇਰੇ ਗਤ ਲਖੀ ਨਾ ਜਾਏ। ਕਰੋ ਕਿਰਪਾ ਭਰਮ ਚੁਕਏ, ਮੈਂ ਸੁਮਤ ਦੇਹੁ ਸਮਝਾਏ। ਜੋਗੇਸਰ ਪਾਵੇ ਨਹੀਂ ਤੋ ਗੁਣ ਕਥਨ ਅਪਾਰ। ਪ੍ਰੇਮ ਭਗਤ ਕੇ ਕਾਰਣੇ ਕਹੋ ਰਵਿਦਾਸ ਚਮਾਰ। ਸੋ ਜਸ ਤੇਰਾ ਗਾਵੇ ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ।
ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ।
ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ।
ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ।
ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ,
ਬਖਸ਼ ਲਏ ਮੇਰੇ ਪਿਆਰੇ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ,
ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ,
ਬਖਸ਼ ਲਏ ਮੇਰੇ ਪਿਆਰੇ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ।
ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ।
ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ।
ਕੱਚਿਆਂ ਨਾਲ ਤੋੜ ਕੇ ਪੱਕਿਆਂ ਨਾਲ ਜੋੜ ਪਰੀਤਾਂ, ਕੱਚਿਆਂ ਨਾਲ ਤੋੜ ਕੇ ਪੱਕਿਆਂ ਨਾਲ ਜੋੜ ਪਰੀਤਾਂ।
ਕੱਚਿਆਂ ਨਾਲ ਤੋੜ ਕੇ ਪੱਕਿਆਂ ਨਾਲ ਜੋੜ ਪਰੀਤਾਂ, ਕੱਚਿਆਂ ਨਾਲ ਤੋੜ ਕੇ ਪੱਕਿਆਂ ਨਾਲ ਜੋੜ ਪਰੀਤਾਂ।
ਕੱਚਿਆਂ ਨਾਲ ਤੋੜ ਕੇ ਪੱਕਿਆਂ ਨਾਲ ਜੋੜ ਪਰੀਤਾਂ, ਕੱਚਿਆਂ ਨਾਲ ਤੋੜ ਕੇ ਪੱਕਿਆਂ ਨਾਲ ਜੋੜ ਪਰੀਤਾਂ।
ਕੱਚਿਆਂ ਨਾਲ ਤੋੜ ਕੇ ਪੱਕਿਆਂ ਨਾਲ ਜੋੜ ਪਰੀਤਾਂ, ਕੱਚਿਆਂ ਨਾਲ ਤੋੜ ਕੇ ਪੱਕਿਆਂ ਨਾਲ ਜੋੜ ਪਰੀਤਾਂ।
ਪੱਕਿਆਂ ਨਾਲ ਜੋੜ ਪਰੀਤਾਂ, ਪੱਕਿਆਂ ਨਾਲ ਜੋੜ ਪਰੀਤਾਂ।
ਪੱਕਿਆਂ ਨਾਲ ਜੋੜ ਪਰੀਤਾਂ, ਪੱਕਿਆਂ ਨਾਲ ਜੋੜ ਪਰੀਤਾਂ।
ਤੋੜ ਕੇ ਪੱਕਿਆਂ ਨਾਲ ਜੋੜ ਪ੍ਰੀਤਾਂ, ਕੱਚਿਆਂ ਨਾਲੋਂ ਤੋੜ ਕੇ ਪੱਕਿਆਂ ਨਾਲ ਜੋੜ ਪ੍ਰੀਤਾਂ।
ਕੱਚਿਆਂ ਨਾਲ ਤੋੜ ਕੇ ਪੱਕਿਆਂ ਨਾਲ ਜੋੜ ਪ੍ਰੀਤਾਂ, ਕੱਚਿਆਂ ਨਾਲ ਤੋੜ ਕੇ ਪੱਕਿਆਂ ਨਾਲ ਜੋੜ ਪ੍ਰੀਤਾਂ।
ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਮਾਂ ਦਿੱਤਾ ਸਤਿਗੁਰਾਂ ਨੇ ਸਾਨੂੰ ਇਕੱਠੇ ਮਿਲ ਕੇ ਬੈਠਣ ਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰੋਂ ਘਰੋਂ ਵਰਸਾਏ ਹੋਏ ਸੰਤ ਬਾਬਾ ਪਿੱਪਲ ਦਾਸ ਜੀ ਮਹਾਰਾਜ, ਜਿਨ੍ਹਾਂ ਦੇ ਦਰੋਂ ਘਰੋਂ ਵਰਸਾਏ ਹੋਏ ਸੰਤ ਬਾਬਾ ਸਰਵਣ ਦਾਸ ਜੀ ਮਹਾਰਾਜ, ਸੰਤ ਬਾਬਾ ਹਰੀਦਾਸ ਜੀ ਮਹਾਰਾਜ, ਸੰਤ ਬਾਬਾ ਗਰੀਬਦਾਸ ਜੀ ਮਹਾਰਾਜ, ਸਤਿਗੁਰਾਂ ਦੇ ਦਰੋਂ ਘਰੋਂ ਵਰਸਾਏ ਹੋਏ ਸੰਤ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਰਹਿਨਮਾਈ ਹੇਠ ਸੰਗਤਾਂ ਇਸ ਦਰਬਾਰ ਦੇ ਵਿੱਚ ਆਉਂਦੀਆਂ ਨੇ, ਬੜੀ ਸ਼ਰਧਾ ਦੇ ਨਾਲ ਨਤਮਸਤਕ ਹੋ ਕੇ ਖਾਲੀ ਝੋਲੀਆਂ ਲੈ ਕੇ ਦੁੱਧ ਪੁੱਤ ਦੀਆਂ ਦਾਤਾਂ ਦੇ ਨਾਲ ਝੋਲੀਆਂ ਭਰ ਕੇ ਲੈ ਜਾਂਦੀਆਂ। ਸਤਿਗੁਰੂ ਪਿੱਪਲ ਦਾਸ ਮਹਾਰਾਜ ਜੀ ਦੀ ਮਹਾਨ ਬਖਸ਼ਿਸ਼ ਹੈ, ਮਹਾਨ ਕਿਰਪਾ ਹੈ। ਗੁਰੂ ਪਿਆਰਿਓ, ਇਹ ਪਾਵਨ ਪਵਿੱਤਰ ਦਰਬਾਰ ਕਦੇ ਨਾ ਖਾਲੀ ਮੁੜਿਆ ਜੀ ਜਿਹੜਾ ਦਰ ਤੇਰੇ ਤੇ ਆ ਗਿਆ। ਕਦੇ ਨਾ ਖਾਲੀ ਮੁੜਿਆ ਜੀ ਜਿਹੜਾ ਦਰ ਤੇਰੇ ਤੇ ਆ ਗਿਆ।
ਕਦੇ ਨਾ ਖਾਲੀ ਮੁੜਿਆ ਜਿਹੜਾ ਦਰ ਤੇਰੇ ਤੇ ਆ ਗਿਆ। ਕਦੇ ਨਾ ਖਾਲੀ ਮੁੜਿਆ ਜਿਹੜਾ ਦਰ ਤੇਰੇ ਤੇ ਆ ਗਿਆ।
ਕਦੇ ਨਾ ਖਾਲੀ ਮੁੜਿਆ ਜੀ ਜਿਹੜਾ ਦਰ ਤੇਰੇ ਤੇ ਆ ਗਿਆ। ਕਦੇ ਨਾ ਖਾਲੀ ਮੁੜਿਆ ਜੀ ਜਿਹੜਾ ਦਰ ਤੇਰੇ ਤੇ ਆ ਗਿਆ।
ਕਦੇ ਨਾ ਖਾਲੀ ਮੁੜਿਆ ਜਿਹੜਾ ਦਰ ਤੇਰੇ ਤੇ ਆ ਗਿਆ। ਕਦੇ ਨਾ ਖਾਲੀ ਮੁੜਿਆ ਜਿਹੜਾ ਦਰ ਤੇਰੇ ਤੇ ਆ ਗਿਆ।
ਦਰ ਤੇਰੇ ਤੇ ਆਇਆ ਪਿਆਰਿਆ, ਦਰ ਤੇਰੇ ਤੇ ਆਇਆ।
ਜਿਹੜਾ ਦਰ ਤੇਰੇ ਤੇ ਆਇਆ ਪਿਆਰਿਆ, ਤੇਰੇ ਤੇ ਆਇਆ।
ਦਰ ਤੇਰੇ ਤੇ ਆਇਆ ਪਿਆਰਿਆ, ਦਰ ਤੇਰੇ ਤੇ ਆਇਆ।
ਜਿਹੜਾ ਦਰ ਤੇਰੇ ਤੇ ਆਇਆ ਪਿਆਰਿਆ, ਦਰ ਤੇਰੇ ਤੇ ਆਇਆ।
ਕਦੇ ਨਾ ਖਾਲੀ ਮੁੜਿਆ ਜੀ ਜਿਹੜਾ ਦਰ ਤੇਰੇ ਤੇ ਆ ਗਿਆ। ਕਦੇ ਨਾ ਖਾਲੀ ਮੁੜਿਆ ਜੀ ਜਿਹੜਾ ਦਰ ਤੇਰੇ ਤੇ ਆ ਗਿਆ।
ਕਦੇ ਨਾ ਖਾਲੀ ਮੁੜਿਆ ਜਿਹੜਾ ਦਰ ਤੇਰੇ ਤੇ ਆ ਗਿਆ। ਕਦੇ ਨਾ ਖਾਲੀ ਮੁੜਿਆ ਜਿਹੜਾ ਦਰ ਤੇਰੇ ਤੇ ਆ ਗਿਆ।
ਉਹ ਨਦੀਆਂ ਨਾਲੇ ਭਰ ਭਰ ਜਾਂਦੇ, ਸਾਗਰ ਕਦੇ ਵੀ ਥੁੜਿਆ ਨਾ। ਨਦੀਆਂ ਨਾਲੇ ਭਰ ਭਰ ਜਾਂਦੇ, ਸਾਗਰ ਕਦੇ ਵੀ ਥੁੜਿਆ ਨਾ।
ਨਦੀਆਂ ਨਾਲੇ ਭਰ ਭਰ ਜਾਂਦੇ, ਸਾਗਰ ਕਦੇ ਵੀ ਥੁੜਿਆ ਨਾ। ਨਦੀਆਂ ਨਾਲੇ ਭਰ ਭਰ ਜਾਂਦੇ, ਸਾਗਰ ਕਦੇ ਵੀ ਥੁੜਿਆ ਨਾ।
ਸਮੁੰਦਰ ਦੇ ਵਿੱਚੋਂ ਲੱਖਾਂ ਨਦੀਆਂ ਨਾਲੇ ਨਿਕਲਦੇ ਨੇ, ਪਰ ਉਹਦੀ ਤਾਦਾਦ ਘਟਦੀ ਨਹੀਂ। ਇਸੇ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਪਵਿੱਤਰ ਦਰਬਾਰ ਹੈ। ਜਿੰਨੀਆਂ ਮਰਜ਼ੀ ਦੁੱਧ ਪੁੱਤ ਦੀਆਂ ਦਾਤਾਂ ਮੰਗਦੇ ਆ, ਪਰ ਸਤਿਗੁਰਾਂ ਦਾ ਜਿਹੜਾ ਭੰਡਾਰਾ ਹੈ ਕਦੇ ਮੁੱਕਣ ਵਾਲਾ ਨਹੀਂ। ਹਾਂ, ਨਦੀਆਂ ਨਾਲੇ ਭਰ ਭਰ ਜਾਂਦੇ, ਸਾਗਰ ਕਦੇ ਵੀ ਥੁੜਿਆ ਨਾ। ਨਦੀਆਂ ਨਾਲੇ ਭਰ ਭਰ ਜਾਂਦੇ, ਸਾਗਰ ਕਦੇ ਵੀ ਥੁੜਿਆ ਨਾ।
ਨਦੀਆਂ ਨਾਲੇ ਭਰ ਭਰ ਜਾਂਦੇ, ਸਾਗਰ ਕਦੇ ਵੀ ਥੁੜਿਆ ਨਾ। ਨਦੀਆਂ ਨਾਲੇ ਭਰ ਭਰ ਜਾਂਦੇ, ਸਾਗਰ ਕਦੇ ਵੀ ਥੁੜਿਆ ਨਾ।
ਸਾਗਰ ਕਦੇ ਵੀ ਥੁੜਿਆ ਨਾ ਪਿਆਰਿਆ, ਕਦੇ ਵੀ ਥੁੜਿਆ ਨਾ।
ਸਾਗਰ ਕਦੇ ਵੀ ਥੁੜਿਆ ਨਾ ਪਿਆਰਿਆ, ਕਦੇ ਵੀ ਥੁੜਿਆ ਨਾ।
ਨਾਲੇ ਭਰ ਭਰ ਜਾਂਦੇ, ਸਾਗਰ ਕਦੇ ਵੀ ਥੁੜਿਆ ਨਾ। ਨਦੀਆਂ ਨਾਲੇ ਭਰ ਭਰ ਜਾਂਦੇ, ਸਾਗਰ ਕਦੇ ਵੀ ਥੁੜਿਆ ਨਾ।
ਨਦੀਆਂ ਨਾਲੇ ਭਰ ਭਰ ਜਾਂਦੇ, ਸਾਗਰ ਕਦੇ ਵੀ ਥੁੜਿਆ ਨਾ। ਨਦੀਆਂ ਨਾਲੇ ਭਰ ਭਰ ਜਾਂਦੇ, ਸਾਗਰ ਕਦੇ ਵੀ ਥੁੜਿਆ ਨਾ।
ਮਹਾਰਾਜ ਜੀ ਫਰਮਾਉਂਦੇ ਨੇ, ਜਿੰਨੀ ਕਿਸੇ ਦੇ ਮਨ ਵਿੱਚ ਸ਼ਰਧਾ ਹੈ, ਓਨਾ ਹੀ ਉਸ ਨੂੰ ਫਲ ਮਿਲਦਾ ਹੈ। ਜਿੰਨੀ ਮਨ ਵਿੱਚ ਸ਼ਰਧਾ ਲੈ ਕੇ ਇਸ ਦਰਬਾਰ ਵਿੱਚ ਆਵਾਂਗੇ, ਓਨੀ ਖਾਲੀ ਝੋਲੀ ਭਰੇਗੀ। ਗੁਰੂ ਪਿਆਰੋ, ਸਤਸੰਗ ਦਾ ਸਮਾਂ ਮਿਲਿਆ ਹੈ, ਮੰਗਣ ਵਾਸਤੇ ਆਏ ਹਾਂ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚੋਂ। ਮੰਗਣਾ ਕੀ ਹੈ? ਮਹਾਰਾਜ ਕਹਿੰਦੇ, ਸਭ ਦਾ ਭਲਾ ਮੰਗ, ਹਰੀ ਜਸ ਮੰਗ।